ਦਿੱਲੀ ਏਅਰਪੋਰਟ ਤੇ ਵੀ ਇੱਕ ਜਗ੍ਹਾ ਰੈਂਟ ਤੇ ਲਈ ਹੈ, ਟਰਮੀਨਲ ਤਿੰਨ ਤੇ, ਪੰਜਾਬ ਹੈਲਪ ਸੈਂਟਰ। ਉੱਥੇ ਅਫਸਰ ਬਿਠਾਵਾਂਗੇ, ਦੋ ਅਫਸਰ ਬਹਿ ਜਾਣਗੇ, ਕੰਪਿਊਟਰ ਉਹਨਾਂ ਦੇ ਕੋਲੇ ਹੋਣਗੇ। ਬਕਾਇਦਾ ਤੌਰ ਤੇ ਇੱਕ ਵਿੰਡੋ ਬਾਹਰਲੇ ਪਾਸੇ ਵੀ ਖੁੱਲੂਗੀ ਜਿੱਧਰ ਲੋਕ ਰਿਸੀਵ ਕਰਨ ਜਾਂਦੇ ਆ, ਇੱਕ ਅੰਦਰਲੇ ਪਾਸੇ ਵੀ ਹੋਊਗੀ। ਕਿਸੇ ਦਾ ਸਮਾਨ ਨਹੀਂ ਆਇਆ ਜਾਂ ਕਿਸੇ ਦੀ ਫਲਾਈਟ ਮਿਸ ਹੋ ਗਈ, ਕੋਈ ਬਜ਼ੁਰਗਾਂ ਨੂੰ ਹੋਟਲ ਨਹੀਂ ਜਾਣਾ ਆਉਂਦਾ, ਜੋ ਜੋ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਪੰਜਾਬੀਆਂ ਨੂੰ ਆਵੇ, ਉੱਥੇ ਉਸ ਨੰਬਰ ਤੇ ਆਉਣ ਵਾਲੇ ਦਸ ਕੁ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਨੰਬਰ ਜਾਰੀ ਕਰਾਂਗੇ। ਪੰਜਾਬ ਹੈਲਪ ਸੈਂਟਰ ਖੋਲਾਂਗੇ ਤਾਂ ਕਿ ਉੱਥੇ ਕੋਈ ਖੱਜਲ ਖੁਆਰੀ ਨਾ ਹੋਵੇ। ਕਿਸੇ ਦੀ ਕੋਈ ਫਲਾਈਟ ਮਿਸ ਹੋ ਗਈ, ਰਹਿਣਾ ਪੈ ਰਿਹਾ, ਤਾਂ ਉਹਨਾਂ ਕੋਲੇ ਗੱਡੀਆਂ ਹੋਣਗੀਆਂ ਪੰਜਾਬ ਸਰਕਾਰ ਦੀਆਂ, ਉਹ ਪੰਜਾਬ ਭਵਨ ਚ ਲੈ ਕੇ ਜਾਣਗੇ ਜਾਂ ਉਹਨਾਂ ਨੂੰ ਬਣਦਾ ਜਿੱਥੇ ਵੀ ਉਹਨਾਂ ਦਾ ਟਿਕਟ ਟੁਕਟ ਦਾ ਕਰਾਉਣਾ ਉਹ ਕਰਾ ਕੇ ਸਪੈਸ਼ਲਿਸਟ ਦੇਵਾਂਗੇ ਅਸੀਂ ਇੱਥੋਂ। ਦਸ ਮੁੰਡੇ ਭਰਤੀ ਕਰਨੇ ਨੇ ਪੰਜਾਬੀ, ਉੱਥੇ ਦਿੱਲੀ ਦੇ ਪੰਜਾਬੀ ਬੋਲਦੇ ਹੋਣ, ਤਾਂ ਕਿ ਉਹਨਾਂ ਨੂੰ ਡੀਲਿੰਗ 'ਚ ਕੋਈ ਪ੍ਰੋਬਲਮ ਨਾ ਆਵੇ। ਸਭ ਤੋਂ ਵਧੀਆ ਗੱਲ ਇਹ ਕਿ ਲੋਕਾਂ ਕੋਲ ਜਦੋਂ ਮੈਂ ਗਿਆ ਇਸ ਵਾਰ, ਲੋਕਾਂ ਵੱਲੋਂ ਇਹ ਗੱਲ ਕਹੀ ਗਈ, ਇਹ ਬਹੁਤ ਵਧੀਆ ਚੱਲ ਰਿਹਾ ਹੈ, ਸਰਕਾਰ ਦੀ ਨੀਅਤ ਬਹੁਤ ਸਾਫ਼ ਹੈ, ਬਸ ਆਹ ਦੋ ਚਾਰ ਕਮੀਆਂ ਜਿਹੀਆਂ ਨੇ, ਇਹ ਦੂਰ ਕਰ। ਸਿਟੀਜ਼ਨ ਨੂੰ ਬਣਦੀ ਇੱਜ਼ਤ ਮਿਲੇ, ਕੋਈ ਬੰਦਾ ਥਾਣੇ ਜਾਵੇ ਉਹਨੂੰ ਬਣਦੀ ਇੱਜ਼ਤ ਮਾਨ ਸਨਮਾਨ ਮਿਲੇ ਉੱਥੇ। ਜੇ ਕੋਈ ਸ਼ਿਕਾਇਤ ਲੈ ਕੇ ਗਿਆ ਜਾਂ ਕੋਈ ਕੋਈ ਕਿਸੇ ਕਿਸਮ ਦਾ ਕੋਈ ਸੁਝਾਅ ਜਾਂ ਫਿਰ ਕੋਈ ਆਪਣੀ ਤਕਲੀਫ ਲੈ ਕੇ ਗਿਆ, ਇਹ ਨਾ ਹੋਵੇ ਕਿ ਹੁਣ ਤਾਂ ਖੈਰ ਬਦਲ ਗਿਆ ਪੰਜਾਬ ਪੁਲਿਸ ਦਾ ਜਿਹੜਾ ਮਾਹੌਲ ਹੈ, ਉਹ ਪੜ੍ਹੇ ਲਿਖੇ ਮੁੰਡੇ ਬਹੁਤ ਆਉਂਦੇ ਆ ਹੁਣ ਤਾਂ ਵਿੱਚ। ਪਹਿਲਾਂ ਹੁੰਦਾ ਸੀਗਾ ਜਾਣ ਸਾਰ ਪਹਿਲਾਂ ਥੱਪੜ, ਬਾਅਦ ਚ ਗੱਲ ਕਰਨੀ ਹੈ ਵੀ ਕੀ ਕਰਨ ਆਇਆ ਸੀਗਾ। ਉਹ ਕੰਮ ਉਹ ਕੰਮ ਬੰਦ। ਮਾਨ ਸਨਮਾਨ। ਅਸੀਂ ਤਾਂ ਦਿੱਲੀ ਏਅਰਪੋਰਟ ਤੇ ਵੀ ਇੱਕ ਜਗ੍ਹਾ ਰੈਂਟ ਤੇ ਲਈ ਹੈ, ਟਰਮੀਨਲ ਤਿੰਨ ਤੇ, ਪੰਜਾਬ ਹੈਲਪ ਸੈਂਟਰ। ਉੱਥੇ ਅਫਸਰ ਬਿਠਾਵਾਂਗੇ, ਦੋ ਅਫਸਰ ਬਹਿ ਜਾਣਗੇ, ਕੰਪਿਊਟਰ ਉਹਨਾਂ ਦੇ ਕੋਲੇ ਹੋਣਗੇ। ਬਕਾਇਦਾ ਤੌਰ ਤੇ ਇੱਕ ਵਿੰਡੋ ਬਾਹਰਲੇ ਪਾਸੇ ਵੀ ਖੁੱਲੂਗੀ ਜਿੱਧਰ ਲੋਕ ਰਿਸੀਵ ਕਰਨ ਜਾਂਦੇ ਆ, ਇੱਕ ਅੰਦਰਲੇ ਪਾਸੇ ਵੀ ਹੋਊਗੀ। ਕਿਸੇ ਦਾ ਸਮਾਨ ਨਹੀਂ ਆਇਆ ਜਾਂ ਕਿਸੇ ਦੀ ਫਲਾਈਟ ਮਿਸ ਹੋ ਗਈ, ਕੋਈ ਬਜ਼ੁਰਗਾਂ ਨੂੰ ਹੋਟਲ ਨਹੀਂ ਜਾਣਾ ਆਉਂਦਾ, ਜੋ ਜੋ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਪੰਜਾਬੀਆਂ ਨੂੰ ਆਵੇ, ਉੱਥੇ ਉਸ ਨੰਬਰ ਤੇ ਆਉਣ ਵਾਲੇ ਦਸ ਕੁ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਨੰਬਰ ਜਾਰੀ ਕਰਾਂਗੇ। ਪੰਜਾਬ ਹੈਲਪ ਸੈਂਟਰ ਖੋਲਾਂਗੇ ਤਾਂ ਕਿ ਉੱਥੇ ਕੋਈ ਖੱਜਲ ਖੁਆਰੀ ਨਾ ਹੋਵੇ। ਕਿਸੇ ਦੀ ਕੋਈ ਫਲਾਈਟ ਮਿਸ ਹੋ ਗਈ, ਰਹਿਣਾ ਪੈ ਰਿਹਾ, ਤਾਂ ਉਹਨਾਂ ਕੋਲੇ ਗੱਡੀਆਂ ਹੋਣਗੀਆਂ ਪੰਜਾਬ ਸਰਕਾਰ ਦੀਆਂ, ਉਹ ਪੰਜਾਬ ਭਵਨ ਚ ਲੈ ਕੇ ਜਾਣਗੇ ਜਾਂ ਉਹਨਾਂ ਨੂੰ ਬਣਦਾ ਜਿੱਥੇ ਵੀ ਉਹਨਾਂ ਦਾ ਟਿਕਟ ਟੁਕਟ ਦਾ ਕਰਾਉਣਾ ਉਹ ਕਰਾ ਕੇ ਸਪੈਸ਼ਲਿਸਟ ਦੇਵਾਂਗੇ ਅਸੀਂ ਇੱਥੋਂ। ਦਸ ਮੁੰਡੇ ਭਰਤੀ ਕਰਨੇ ਨੇ ਪੰਜਾਬੀ, ਉੱਥੇ ਦਿੱਲੀ ਦੇ ਪੰਜਾਬੀ ਬੋਲਦੇ ਹੋਣ, ਤਾਂ ਕਿ ਉਹਨਾਂ ਨੂੰ ਡੀਲਿੰਗ 'ਚ ਕੋਈ ਪ੍ਰੋਬਲਮ ਨਾ ਆਵੇ। ਤੇ ਬਾਕੀ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦਿੰਨਾ ਕਿ ਵੱਡੇ ਪੱਧਰ ਤੇ ਬਦਲੀਆਂ, ਯਾਰੀਆਂ ਤੇ ਰਿਸ਼ਤੇਦਾਰੀਆਂ ਤੋਂ ਪੰਜਾਬ ਪੁਲਿਸ ਨੂੰ ਉੱਪਰ ਉਠਾਉਣਾ ਹੈ, ਇੱਕ ਮਿਸ਼ਨ ਸਮਝ ਕੇ ਕੰਮ ਕਰਨਾ ਹੈ।
ਇੱਕ ਇਹ ਸਮਝ ਲੈਣਾ ਕਿ ਜੋ ਅਸੀਂ ਪ੍ਰਮਾਤਮਾ ਨੇ ਸਾਨੂੰ ਇੱਕ ਮੌਕਾ ਦਿੱਤਾ ਹੈ, ਤਾਂ ਇਸ ਮੌਕੇ ਨੂੰ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਸਤੇਮਾਲ ਕਰਨਾ ਹੈ। ਕਰਪਸ਼ਨ ਦੀ ਕਿਸੇ ਕਿਸਮ ਦੀ ਵੀ ਕੋਈ ਸ਼ਿਕਾਇਤ ਆਉਂਦੀ ਹੈ, ਭਾਵੇਂ ਕਿੱਡਾ ਵੱਡਾ ਅਫਸਰ ਹੈ, ਜਿਹੜਾ ਮਰਜ਼ੀ ਹੈ, ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ। ਐਮਐਲਏ ਸਾਹਿਬਾਨ ਭਾਵੇਂ ਸਾਡੇ ਨੇ, ਭਾਵੇਂ ਵਿਰੋਧੀ ਪਾਰਟੀ ਨੇ ਚੁਣੇ ਹੋਏ ਨੇ, ਉਹਨਾਂ ਵੱਲੋਂ ਕੋਈ ਦਿੱਤੇ ਹੋਏ ਗ੍ਰੀਵੈਂਸਸ, ਸ਼ਿਕਾਇਤਾਂ ਜਾਂ ਉਹਨਾਂ ਨੂੰ ਜੇ ਉਹ ਆਪ ਜਾਂਦੇ ਨੇ, ਬਣਦਾ ਮਾਨ ਸਨਮਾਨ, ਉਹਨਾਂ ਦੀ ਗੱਲ ਸੁਣਨੀ ਹੈ। ਜੇ ਉਹ ਆਪਦੀਆਂ ਸ਼ਕਤੀਆਂ ਨੂੰ ਗਲਤ ਇਸਤੇਮਾਲ ਕਰਨੇ, ਉਹ ਉਹ ਪੋਲੀਟੀਕਲ ਪਾਰਟੀਆਂ ਦਾ ਕੰਮ ਹੈ ਕਿ ਉਹ ਉਹਨਾਂ ਨੂੰ ਜੋ ਮਰਜ਼ੀ ਕਰ ਦੇਣ, ਪਰ ਇਹ ਨਹੀਂ ਹੈਗਾ ਹੋ ਸਕਦਾ ਕਿ ਚੁਣੇ ਹੋਏ ਨੁਮਾਇੰਦੇ ਦੀ ਸੁਣੀ ਨਾ ਜਾਵੇ। ਬਕਾਇਦਾ ਤੌਰ ਤੇ ਨਿਰਦੇਸ਼ ਜਾਰੀ ਕੀਤੇ ਗਏ ਨੇ ਡਿਪਟੀ ਕਮਿਸ਼ਨਰਸ ਨੂੰ, ਐਸਐਸਪੀ ਨੂੰ ਔਰ ਪੰਜਾਬ ਪੁਲਿਸ ਨੂੰ ਕਿ ਜੇ ਤੁਹਾਡੇ ਚੋਂ ਕੋਈ ਬੰਦਾ ਕਿਸੇ ਕਿਸਮ ਦੀ ਵੀ ਹੈਲਪ ਕਰ ਰਿਹਾ ਨਸ਼ਾ ਵੇਚਣ 'ਚ, ਜਾਂ ਆਪ ਡਾਇਰੈਕਟਲੀ ਇਨਵੋਲਵ ਹੈ ਜਾਂ ਕਿਸੇ ਦੇ ਨਾਲ ਇਨਵੋਲਵ ਹੈ, ਜਾਂ ਉਹ ਕਿਸੇ ਨੂੰ ਫੇਵਰਿਜ਼ਮ ਦੇ ਰਿਹਾ ਹੈ ਜਾਂ ਕੋਈ ਗਰੁੱਪਿਜ਼ਮ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਤੇ ਜਿੰਨੇ ਵੀ ਸਮਗਲਰ ਫੜੇ ਜਾਣਗੇ, ਗੈਂਗਸਟਰ ਫੜੇ ਜਾਣਗੇ, ਉਹਨਾਂ ਦੇ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣਗੀਆਂ ਕਿ ਪਾਪ ਦੀ ਕਮਾਈ ਹੈ, ਇਹ ਕਿਤੇ ਨਹੀਂ ਜਾ ਸਕਦੀ, ਇਹ ਰਹਿਣੀ ਇੱਥੇ ਹੀ ਹੈ। ਜਿਹੜੇ ਹੁਣ ਕਲੂ ਪਤਾ ਲੱਗੇ ਨੇ ਨਾ, ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਬਦਲੀਆਂ ਕਰਕੇ, ਫਿਰ ਉਸ ਤੋਂ ਬਾਅਦ ਉਹਨਾਂ ਦਾ ਇਨਕੁਆਇਰੀਆਂ ਕਰਕੇ, ਹੋ ਸਕਦਾ ਸਾਨੂੰ ਗੁਪਤ ਰੱਖਣਾ ਪਵੇ ਕਿ ਇਸ ਬੰਦੇ ਤੇ ਆਪਾਂ ਨਜ਼ਰ ਰੱਖਣੀ, ਬਦਲੀ ਵੀ ਕਰ ਦੇਣੀ, ਫਿਰ ਵੀ ਇਹਦੇ ਫੋਨਾਂ ਤੇ ਨਜ਼ਰ ਰੱਖਣੀ, ਕਿੱਥੇ ਕਿੱਥੇ ਫੋਨ ਕਰਦਾ। ਸੋ ਬਹੁਤ ਸਾਰੇ ਸਾਨੂੰ ਕਲੂ ਮਿਲੇ ਨੇ, ਉਹਨਾਂ ਉਹਨਾਂ ਵੱਲ ਨੂੰ ਜਾਵਾਂਗੇ ਅਸੀਂ। ਸਾਡਾ ਕੋਈ ਐਦਾਂ ਦਾ ਤਾਂ ਕੋਈ ਇਰਾਦਾ ਹੈ ਹੀ ਨਹੀਂ ਕਿ ਅਸੀਂ ਇਹਨੂੰ ਇਹਨੂੰ ਛੱਡ ਦਾਂਗੇ, ਬਲਕਿ ਮੈਂ ਤਾਂ ਇਹ ਕਿਹਾ ਕਿ ਜੇ ਪੁਲਿਸ ਵਾਲਾ ਵਰਦੀ ਪਾ ਕੇ ਕਰਦਾ ਤਾਂ ਡਬਲ ਤੋਂ ਟ੍ਰਿਪਲ ਐਕਸ਼ਨ ਕਰੋ। ਉਹ ਤਾਂ ਫਿਰ ਬਿਲਕੁਲ ਹੀ ਇੱਕ ਮਤਲਬ ਸਮਝ ਲਓ ਘਰੇ ਜਿਵੇਂ ਆਪਾਂ ਕਹਿੰਦੇ ਕਿ ਬੁੱਕਲ ਦਾ ਸੱਪ ਹੋ ਗਿਆ ਨਾ, ਉਹ ਤਾਂ ਫਿਰ ਉਹ ਜਿਹੜਾ ਆਪ ਦੁੱਧ ਵੀ ਪਿਆਉਂਦੇ ਆ ਉਹਨੂੰ ਤੇ ਡੰਗ ਵੀ ਖਾਂਦੇ ਆ ਉਹ ਤੋਂ। ਸੋ ਇਹ ਜਿਹੜਾ ਪੁਲਿਸ ਲੈਵਲ ਤੇ ਜਿਸ ਕਿਸਮ, not only drugs, corruption ਚ ਵੀ ਹੋ ਸਕਦਾ ਕੋਈ ਬੰਦਾ ਆਪ ਨਾ ਕਰਦਾ ਹੋਵੇ ਜਾਂ ਉਹਨੇ ਦੇਰੀ ਕਰਤੀ ਹੋਵੇ ਜਾਂ ਉਹਨੇ ਕੋਈ ਕਲੂ ਦਿੱਤਾ ਹੋਵੇ ਵੀ ਅੱਜ ਇੱਥੇ ਆਵਾਂਗੇ, ਅੱਜ ਤੁਹਾਡੇ ਛਾਪਾ ਪਊਗਾ। ਮੈਂ ਐਗਜ਼ਾਮਪਲ ਦਿੰਨਾ, ਪੁਲਿਸ ਕਿਵੇਂ ਫੇਵਰਿਜ਼ਮ ਕਰ ਦਿੰਦੀ ਹੈ ਕਈ ਵਾਰੀ। ਅਸੀਂ ਸ਼ਿਕਾਇਤ ਮੇਰੇ ਕੋਲੇ ਆਈ, ਐਕਸ਼ਨ ਲਿਆ ਤੇ ਉਹ ਜਿਹੜੇ ਉਹਨਾਂ ਤੇ ਵਿਭਾਗੀ ਕਾਰਵਾਈ ਹੋ ਗਈ। ਪਤਾ ਲੱਗ ਗਿਆ ਕਿ ਫਲਾਣੇ ਪਿੱਪਲ ਥੱਲੇ ਸੱਤ ਅੱਠ ਮੁੰਡੇ ਬੈਠੇ ਨੇ, ਜਿਸ ਚੋਂ ਦੋ ਵੇਚਣ ਆਏ ਨੇ, ਚਾਰ ਪੰਜ ਉੱਥੇ ਨਸ਼ਾ ਕਰ ਰਹੇ ਨੇ। ਪੁਲਿਸ ਨੂੰ ਕਲੂ ਮਿਲ ਗਿਆ, ਪੁਲਿਸ ਨੂੰ ਖਬਰ ਮਿਲ ਗਈ, ਪੁਲਿਸ ਚੱਲ ਪਈ ਉੱਥੋਂ।
ਪੁਲਿਸ ਦਾ ਫਰਜ਼ ਕੀ ਸੀਗਾ ਕਿ ਆਰਾਮ ਨਾਲ ਗੱਡੀ ਲੈ ਕੇ ਜਾਂਦੇ, ਭੱਜਣ ਨੂੰ ਹੋਰ ਕੋਈ ਰਸਤਾ ਹੈ ਨਹੀਂ ਸੀ, ਉਹੀ ਸੀ, ਉੱਥੇ ਰੋਕ ਕੇ ਉਹਨਾਂ ਨੂੰ ਫੜ ਲੈਂਦੇ। ਉਹਨਾਂ ਨੇ ਸੌ ਮੀਟਰ ਪਹਿਲਾਂ ਹੂਟਰ ਮਾਰਤਾ। ਹੂਟਰ ਮਾਰ ਕੇ ਤੁਸੀਂ ਛਾਪਾ ਮਾਰੋਗੇ? ਹੂਟਰ ਮਾਰਤਾ ਮਤਲਬ ਉਹਨੂੰ ਦੱਸਤਾ ਵੀ ਅਸੀਂ ਆ ਗਏ, ਉਹ ਸਾਰੇ ਭੱਜ ਗਏ। ਇਹ ਵੀ ਤਾਂ ਇੱਕ ਕ੍ਰਾਈਮ ਮੰਨਿਆ ਜਾਊਗਾ ਨਾ ਕਿ ਤੁਸੀਂ ਛਾਪਾ ਦੱਸਤਾ ਕਿ ਇੱਥੇ ਰੇਡ ਹੋਊਗੀ, ਉਹ ਦੱਸਤੀ ਤੁਸੀਂ। ਜਾਂ ਕਿਉਂਕਿ ਹੁਣ ਦੇਖੋ ਰੇਡ ਐ ਹੁਣ ਇਕੱਲਾ ਇਕੱਲਾ ਤਾਂ ਕਰਦਾ ਨਹੀਂ, ਰੇਡ ਬਾਰੇ ਐਸਐਚਓ ਨੇ ਬੁਲਾਏ ਹੋਣੇ ਸਾਰੇ ਕਿ ਆਪਾਂ ਕੱਲ ਨੂੰ ਐ ਕਰਕੇ ਆਪਣੇ ਕੋਲ ਆਹ ਕਲੂ ਮਿਲਿਆ, ਆਪਾਂ ਨੂੰ ਮਿਲਿਆ ਥੋੜਾ ਜਿਹਾ ਸੂਚਨਾ, ਤੇ ਆਪਾਂ ਇੱਥੇ ਕੱਲ ਨੂੰ ਸਵੇਰੇ ਚਾਰ ਵਜੇ ਜਾਵਾਂਗੇ। ਉਹਨੇ ਚਾਰ ਵਜੇ ਸਾਰਿਆਂ ਨੂੰ ਦੱਸਤਾ ਜਿਹੜੇ ਚਾਰ ਵਜੇ ਜਾਂਦੇ ਨੇ। ਇਸ ਤਰ੍ਹਾਂ ਦੇ ਵੀ ਹੋਣਗੀਆਂ ਕਾਲੀਆਂ ਭੇਡਾਂ, ਸਖਤ ਐਕਸ਼ਨ ਲਿਆ ਜਾਊਗਾ। ਕੋਈ ਇਸ ਮਾਮਲੇ 'ਚ ਪੰਜਾਬ ਨੂੰ ਜਿਹੜਾ ਡਰੱਗ ਦੇ ਮਾਮਲੇ ਦੇ ਵਿੱਚ ਕੋਈ ਕਿਸੇ ਕਿਸਮ ਦੀ ਇਨਵੋਲਵਮੈਂਟ ਹੈ, ਚਾਹੇ ਉਹ ਜਿਹੜਾ ਮਰਜ਼ੀ ਅਫਸਰ ਹੈ, ਚਾਹੇ ਕੋਈ ਕੋਈ ਅਧਿਕਾਰੀ ਹੈ, ਚਾਹੇ ਕੋਈ ਸਰਕਾਰੀ ਹੈ, ਚਾਹੇ ਕੋਈ ਪ੍ਰਾਈਵੇਟ ਹੈ, ਕੋਈ ਤਰਸ ਨਹੀਂ ਕੀਤਾ ਜਾਊਗਾ। ਕਿਉਂਕਿ ਪੰਜਾਬ ਦੇ ਘਰਾਂ ਦੇ ਵਿੱਚ ਚਿੱਟਾ ਸੱਥਰ ਵਿਛਾਉਣ ਵਾਲਿਆਂ ਨੂੰ ਜਿਹੜਾ ਉਹਨਾਂ ਨੂੰ ਕਾਨੂੰਨ ਆਪਦੇ ਮੁਤਾਬਕ ਉਹਨਾਂ ਨੂੰ ਕੋਈ ਕਲੂ ਦਿੰਦਾ, ਕੋਈ ਛੋਟ ਦਿੰਦਾ, ਜ਼ਮਾਨਤ ਦਿੰਦਾ, ਉਹ ਕਾਨੂੰਨ ਦਾ ਸਾਡੇ ਵੱਲੋਂ ਵਕੀਲ ਵੱਡੇ ਹੋਣਗੇ, ਪਰ ਸਾਡੇ ਵੱਲੋਂ ਐਕਸ਼ਨ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ।